ਭਾਰੀਓ ਦੇ ਸੀਐਪੀ ਪੰਜਾਬ ਸਰਤਾਜ ਭਗਵੰਤ ਸਿੰਘ ਮਾਨ ਬੀਜੀਪੀ ਪੰਜਾਬ ਕੋਲ ਦਿਸ਼ਾ ਦੇ ਜਿਸਾ ਨਿਰਦੇਸ਼ ਨੁਸਾਹ ਜਿਹੜੀ ਇੱਕ ਮਾਰ ਤੋਂ ਯੁੱਧ ਨਸ਼ਾ ਵੀ ਸ਼ੁਰੂ ਹੋਇਆ ਹੈ ਤੇ ਸਾਰਿਆਂ ਨੇ ਪੜ੍ਹ ਲਿਆ ਹੈ ਕਿ 31 ਮਈ ਤੱਕ ਜਿਹੜਾ ਕਿ ਪੰਜਾਬ ਨੂੰ ਪਰ ਨਸ਼ਾ ਨਿਪਟਾਉਣਾ ਹੈ ਉਹਦੇ ਤਹਿਤ ਸਾਡੀ ਸੀਆਈ ਦੀ ਟੀਮ ਨੇ ਇੱਕ ਇਨਫੋਰਮੇਸ਼ਨ ਹਾਸਲ ਹੋਈ ਸੀ ਕਿ ਬਈ ਇੱਕ ਬੰਦਾ ਜਿਹੜਾ ਸਰਾਏ ਮਾਰ ਖਾਲੇ ਪਾਸੇ ਕੋਈ ਚਵਾਲ ਵਾਲੇ ਪਾਸੇ ਇੱਕ ਨਸ਼ੇ ਦੀ ਕੰਸਾਈਨਮੈਂਟ ਜਿਹੜੀ ਕਿ ਡਿਲੀਵਰੀ ਪਰ ਆਇਆ ਹੈ ਤੇ ਉਹ ਉਹ ਇਨਫੋਰਮੇਸ਼ਨ ਦਿੱਤੇ ਹੀ ਤੁਰੰਤ ਸਬीडी ਅਜੇ ਰਾਜ ਸਿੰਘ ਡੀਐਸਪੀ ਡੀ ਗੁਰਿੰਦਰਪਾਲ ਨਾਗਰਾ ਤੇ ਇੰਚਾਰਜ ਜੀਆਏ ਅਮਨਦੀਪ ਬੰਧਾਵਾ ਦੀ ਟੀਮ ਨੂੰ रवाना ਕੀਤਾ ਜਾਂਦਾ ਹੈ ਤੇ ਉਥੇ ਮੌਕੇ ਤੇ ਜਿਹੜਾ ਕਿ ਇੱਕ ਮੁੰਡਾ ਸੀਗਾ ਅਮਰਜੋਤ ਸਿੰਘ ਉਰਪੁਜੋਤਾ ਜਿਹੜਾ ਕਿ ਡੇਵਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਉਹਨੂੰ ਕਾਬੂ ਕੀਤਾ ਜਾਂਦਾ ਹੈ ਉਹਦੇ 56 ਚੋਰੀ ਮੋਕੇ ਤੇ 5 ਕਿਲੋ ਹੋਈ ਨੇ ਤੇ ਇੱਕ ਐਕਟਿਵ ਜਿਹੜੀ ਕਿ ਬਰਾਮਦ ਕੀਤੀ ਗਈ ਹੈ ਟੀਮ ਨੇ ਬੜੀ ਸੋਚ-ਬੋਚ ਨਾਲ ਕੰਮ ਕਰਦੇ ਹੋਏ ਉਹਦਾ ਮੋਬਾਈਲ ਜਦੋਂ ਚੈੱਕ ਕੀਤਾ ਤੇ ਉਹਦੀ ਪੁੱਛਗਿੱਛ ਕੀਤੀ ਤੇ ਉਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਕਿ ਇਹਦੇ ਕੋਲ ਹੋਰ ਵੀ ਜਿਹੜੀ ਕਨਸਾਈਨਮੈਂਟ ਇਹਨੇ ਲੁਕਾਸ਼ ਪਾ ਕੇ ਰੱਖੀ ਹੈ ਪਹਿਲਾਂ ਤੂੰ ਸਾਨੂੰ ਇਹ ਮਿਲਿਆ ਜੀ ਬਈ ਜਿਹਦੇ ਕੈਂਟ ਤੇ ਕੋਈ ਇੱਕ ਇੰਗਲੈਂਡ ਦਾ ਲਾਲੀਨਾ ਦਾ ਯੂਵਰਕ ਹੈ ਜਿਹੜਾ ਕਿ ਇਹਦਾ ਹੈਂਡਲਰ ਸੀਗਾ ਉਹਨੇ ਕੈਂਟ ਤੇ ਇਹ ਡਿਲੀਵਰ ਕਰਨ ਆਇਆ ਸੀ ਤੇ ਇਹ ਡਿਲੀਵਰੀ ਦੇਣ ਤੋਂ ਬਾਅਦ ਇਨੇ ਬੋਲ ਰਹੀ ਨੂੰ ਇੱਕ ਕਨਸਾਈਨਮੈਂਟ ਰਿਪੋਰਟ ਸੁਖਣੀ ਸੀ ਜਿਹੜੇ ਕੀ ਕੋਆਰਡੀਨੇਟਸ ਦੇ ਫਾਰਮ 'ਚ ਸੱਦ ਦਬੇ ਜਦੋਂ ਇਹ ਇਹਨੂੰ ਇਸ ਬਾਰੇ ਪੁਸ਼ਤਾ ਸਤਿਨਾਲ ਪੁਸ਼ਤ ਪੁਸ਼ਤ ਕੀਤੀ ਗਈ ਤੇ ਸਾਡੀ ਟੀਮ ਨੇ ਮੌਕੇ ਤੇ ਜਾ ਕੇ ਰਿਸਰਚ ਕੀਤੀ ਤੇ ਇਹ ਨਿਸ਼ਾਨਦੇਹੀ ਤੋਂ ਇੱਕ 40 ਕਿਲੋ ਦੀ ਖੇਪ ਜਿਹੜੀ ਦੂਜੀ ਖੇਪ ਬਰਾਮਦ ਹੋਈ ਇਸ ਤੋਂ ਬਾਅਦ ਕੁੱਲ ਰਿਕਵਰੀ ਜਿਹੜੀ 40 ਕਿਲੋ ਹੋ ਗਈ ਇਸ ਤੋਂ ਬਾਅਦ ਇਹ ਫਰਦਰ ਇਨਟੈਗ੍ਰੇਸ਼ਨ ਜਦੋਂ ਕੀਤੀ ਗਈ ਤੇ ਇਹਦੇ ਘਰ ਦੀ ਜਾ ਕੇ ਸर्च ਕਰਵਾਈ ਗਈ ਤੇ ਉਥੇ ਇਹ ਵਾਸ਼ਿੰਗ ਮਸ਼ੀਨ ਦੇ ਵਿੱਚ 40 ਕਿਲੋ ਜਿਹੜੀ ਹੀਰੋਇਨ ਹੋਰ ਚ ਪਾ ਕੇ ਰੱਖੀ ਹੋਈ ਸੀਗੀ ਜਿਸ ਤੋਂ ਜਿਹੜੀ ਕਿ ਉਹਨਾਂ ਦੀ ਰਿਕਵਰੀ 85 ਕਿਲੋ ਦੀ ਹੋਣੀ ਇਹ ਬਲ ਬੜੀ ਮਤਲਬ ਸੀਜੀ ਕੀ ਬਈ ਦੇ ਤੋਂ ਬਾਅਦ ਇਹਦਾ ਰਿਮਾਰਕ ਲੈ ਕੇ ਡਿਟੇਲ ਵਿੱਚ ਪੁੱਛਤਾਚੀ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਇਹਦਾ ਇਹ ਜਿਹੜਾ ਇਹਨੇ ਡੰਬ ਬਣਾਇਆ ਹੋਇਆ ਸੀਗਾ ਜਿੱਥੇ ਸਮਾਨ ਇਹ ਦਾਲੀ ਜਿਹੜਾ ਸਬੰਧ ਵਾਲਾ ਰਹਿ ਬਾਹਰ ਦਾ ਉਹਦਾ ਸਮਾਨ ਇਕੱਠਾ ਹੁੰਦਾ ਸੀਗਾ ਤੇ ਗਾ ਪੰਜਾਬ ਦੇ ਹੋਰ ਇਲਾਕਿਆਂ 'ਚ ਡਿਸਟ੍ਰਿਬਿਊਸ਼ਨ ਲਈ ਜਾਂਦਾ ਸੀਗਾ ਤੇ ਫਿਲਹਾਲ ਇਹਦੀ ਕੁਸ਼ੀਸ਼ ਚੱਲਦੀ ਪਈ ਹੈ ਚਾਹੰਦਾ ਰਿਮਾਂਡ ਮਿਲਿਆ ਹੈ ਤੇ ਸਾਨੂੰ ਉਮੀਦ ਹੈ ਕਿ ਇੱਕ ਬੜਾ ਵੱਡਾ ਜਿਹੜਾ ਨੋਡ ਹੈ ਮਤਲਬ ਜਿਹਨੇ ਆਪਾਂ ਕਹਿੰਦੇ ਆਂ ਕਿ ਭਈ ਆਪਾਂ ਵੱਡੇ ਸਮਗਰਾਂ ਨੂੰ ਮੱਤ ਫੋਨ ਦੇ ਵਿੱਚ ਸਾਡੀ ਪੁਲਿਸ ਨੇ ਬੜੀ ਸਖ਼ਤ ਅਸਰ ਕੀਤੀ ਹੈ ਇਸ ਨੋਡ ਦੇ ਵਿੱਚ ਫੜੇ ਜਾਣ ਤੋਂ ਸਾਨੂੰ ਜਿਹੜੇ-ਜਿਹੜੇ ਕੋਟ ਤੋਂ ਸਬੰਧਤ ਹੁੰਦੇ ਆ ਜਿੱਤੇ ਤੇ ਪੰਜਾਬ 'ਚ ਨਸ਼ਾ ਸਪਲਾਈ ਕਰਦਾ ਸੀਗਾ ਉਹਨਾਂ ਦੀ ਪਛਾਣ ਹੋਏਗੀ ਤੇ ਇਸ ਕੇਸ ਦੇ ਵਿੱਚ ਫਰਦਰ ਕਿਹਨਾਂ ਗ੍ਰਿਫਤਾਰੀਆਂ ਕੀਤੀ ਜਾਏਗੀ ਜਿਹੜਾ ਇਹਨੇ ਬੀ ਫਾਰਮੇਸੀ ਕੀਤੀ ਹੋਈ ਹੈ ਤੇ ਇਹ ਪੁਲਿਸ ਟਰਾਲ ਦੇ ਵਿੱਚ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦਾ ਰਿਹਾ 2014 ਤੋਂ ਇਹ ਨਸ਼ੇ ਦਾ ਆਦੀ ਹੈ ਤੇ ਕਾਫੀ ਬੜੀ ਮਾਤਰਾ ਦੀ ਨਸ਼ੇ ਦਾ ਸੇਵਨ ਵੀ ਕਰਦਾ ਹੈ ਤੋਂ ਲੈ ਕੇ ਹੁਣ ਤੱਕ ਤੁਰੰਤ ਤਾਨ ਪੁਲਿਸ ਨੇ ਜਿਹੜਾ ਯੁਧ ਨਸ਼ਾ ਬਲੋਕ ਦੇ ਤਹਿਤ 341 ਮਕਦਮੇ ਐਨਲਬੀਏ ਸਾਹਿਬ ਦੇ ਦਰਜ ਕੀਤੇ ਹਨ ਜਿਦੇ ਵਿੱਚ 446 ਵੱਡੇ ਦੇ ਛੋਟੇ ਸਮਗਲਰਾਂ ਦੀ ਗ੍ਰਿਫਤਾਰੀ ਵੀ ਕੀਤੀ ਹੈ ਤੇ ਹੁਣ ਤੱਕ ਦੀ ਸਾਡੀ 2.5 ਮਹੀਨੇ ਦੌਰਾਨ ਜਿਹੜਾ 2.5 ਮਹੀਨੇ ਦਾ ਅਸਰ ਸੀਗਾ ਇਹਦੇ ਵਿੱਚ 142 ਕਿਲੋ ਜਿਹੜੀ ਨਿੰਦੀ ਰਿਕਵਰੀ ਕੀਤੀ ਗਈ ਹੈ 8 ਕਿਲੋ ਜਿਹੜਾ ਅਫੀਮ ਹੈ ਤੇ ਲਗਭਗ 60 ਲੱਖ ਰੁਪਏ ਜਿਹੜਾ ਉਹ ਡਰਗ ਮਨੀ ਦੀ ਕਵਰ ਕੀਤਾ ਗਿਆ ਹੈ ਤੇ ਅਸੀਂ ਪ੍ਰਤੀਬੱਧ ਹੈ ਕਿ ਬਈ 31/2 ਤੱਕ ਜਿਹੜਾ ਸਾਡੇ ਸੀਐਮ ਸਾਹਿਬ ਨੇ ਪ੍ਰਣ ਦੇਆ ਹੈ ਕਿ ਵੀ ਅਸੀਂ ਪੰਜਾਬ ਨੂੰ ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ ਹੈ ਉਹ ਅਸੀਂ ਬੜੀ ਮਿਹਨਤ ਨਾਲ ਸਾਰੀ ਟੀਮ ਦੀ ਤਰਨਤਾਰਨ ਪੁਲਿਸ ਦੀ ਮਿਹਨਤ ਨਾਲ ਉਹਨਾਂ ਦੇ ਉਹਨਾਂ ਦੀ ਜਿਹੜਾ ਕਿ ਆਪਾਂ ਨਸ਼ਾ ਮੁਕਤ ਕਰਕੇ ਰਵਾਂਗੇ ਤੁਹਾਨੂੰ ਇਹਦੇ ਤੇ ਕੋਈ ਪਰਚਾ ਨਹੀਂ ਲੱਗਿਆ ਕਿਉਂਕਿ ਦੇਖੋ ਜੀ ਇਹ ਸੁਪਾਇਆ ਖਿਡਾਰੀ ਸੀ ਜਿਹੜਾ ਕਿ ਕਹ ਸਕਦੇ ਆ ਕਿ ਪਿੱਛੇ ਰਹਿ ਕੇ ਜਿਹੜਾ ਸਮਾਨ ਸਾਹਮਦਾ ਸੀਗਾ ਕਿਤੇ ਅੱਗੇ ਨਹੀਂ ਹੁੰਦਾ ਸੀਗਾ ਤਾਂ ਕਰਕੇ ਸ਼ੁਕਿਆ ਹੋਇਆ ਸੀ ਉਹਦਾ ਸਾਡੀ ਜਿਹੜੀ ਟੀਮ ਐਸਆਈ ਦੀ ਟੀਮ ਹੈ ਇੰਟੈਲੀਜੈਂਸ ਦੇ ਦਮ ਤੇ ਅਸੀਂ ਇਹਦੇ ਤੱਕ ਪਹੁੰਚ ਪਾਏ ਜਿਹੜਾ ਆਪਾਂ ਅੰਦਰ ਜਾ ਕੇ ਨੂੰ ਮਤਲਬ ਕਹਿ ਸਕਦੇ ਆਪਾਂ ਇਸ ਤੇ ਸਰਦੇ ਕੋ ਸਟ੍ਰਾਈਕ ਲੀਏ ਕੀਤੀ ਹੈ ਦੇਖੋ ਇਹ ਇਹਨੂੰ ਕੋਈ ਲੋਕੇਸ਼ਨ ਮਿਲਦੀ ਸੀਗੀ ਜਿਹੜੀ ਨੇ ਉਹਨਾਂ ਦਾ ਦੱਸੀ ਹੈ ਕਿਸੇ ਅਣਜਾਣ ਕੋਈ ਐਂਟੀ ਵੀ ਉੱਥੋਂ ਜਾ ਕੇ ਕੋਈ ਅਣਜਾਣ ਮੁੰਡੇ ਇਹਨੂੰ ਆਪਣੀ ਗੱਡੀ ਚਾ ਕੇ ਜਾਂ ਕਿਤੇ ਕਿਲੇ ਰੱਖ ਕੇ ਲੈਟਰ ਬਾਕਸ ਬਣਾ ਕੇ ਉੱਥੇ ਸਮਾਨ ਜਿਹੜਾ ਇਹਨੂੰ ਦੇ ਜਾਂਦੇ ਸੀਗੇ ਇਹਗਾ ਫਰਦਰ ਸਟੋਰ ਕਰੀ ਜਾਂਦਾ ਸੀ ਇਕਲ ਸਾਹਬ ਨੇ ਹੈ ਕਿ ਪਾਕਿਸਤਾਨ ਦਾ ਸ਼ਾਹ ਨਾਮਕ ਸਮਗਲਰ ਹੈ ਜਿਹੜਾ ਪੂਰੇ ਬਹੁਤ ਸਾਰੇ ਏਰੀਆ ਦੇ ਵਿੱਚ ਐਕਟਿਵ ਹੈ ਉਹ ਇਸ ਪਾਕਿਸਤਾਨ ਤੋਂ ਜੋਇਨ ਵੇਚਨ ਦੇ ਵਿੱਚ ਇਨਵੋਲ ਸੀ ਸੁਨੰਦਰ ਪਰਟ ਸੀਗਾ ਉਹ ਇੱਕ ਫਾਰਮਾਸਿਸ ਦੇ ਡੋਰ ਦੇ ਤੌਰ ਤੇ ਨੌਕਰੀ ਕਰਦਾ ਸੀਗਾ ਉਹਦਾ ਇੱਕ ਬਾਈ ਸੋਦਰ ਕੈਲੀ ਇਹਦੀ ਆਪਣੀ ਨੌਕਰੀ ਤੇ ਕਾ ਕਰਦਾ ਸੀਗਾ ਉਹਦੇ ਨਾਲ ਦਾ ਇਹਦਾ ਕੋਈ ਸੰਬੰਧ ਨਹੀਂ ਪਰ ਜਿਹੜੇ ਸਮਗਲਰ ਹੁੰਦੇ ਆ ਉਹ ਕੈਸੇ ਲਾਲਚ ਦੇ ਕੇ ਜਾ ਕੇ ਕਿਸੇ ਗਲਤ ਮਾੜੇ ਅਨਸਰ ਦੇ ਕੈਨ ਦੇ ਆ ਕੇ ਪੈਸੇ ਦੇ ਲਾਲਚ ਕਰਕੇ ਮੇਨ ਆਪਾ ਕੈਲੀ ਕੀ ਇਹ ਇਸ ਤਰ੍ਹਾਂ ਦੇ ਵਿੱਚ ਇਨਵੋਲ ਹੋ ਜਾਂਦਾ ਜਾਂਚ ਕੀਤੀ ਜਾਵੇਗੀ ਤੇ ਕਾਨੂੰਨ ਅਨੁਸਾਰ ਬੰਦੀ ਕਰ ਤੋਂ ਸੱਤ ਜਿਹੜੀ ਜੀ ਉਸਤੇ ਵੀ ਕਰਵਾਈ ਕੀਤੀ ਜਾ ਰਹੀ ਸਰ ਲਾਲੀ ਜਿਹੜਾ ਕਿੱਥੋਂ ਰਹਿਣ ਵਾਲਾ ਪੰਜਾਬ ਦਾ ਉਹਦੀ ਆਪਾਂ ਪਛਾਣ ਕਰ ਰਹੇ ਆ ਜੀ ਰਿਮਾਂਡ ਲਿਆ ਰਿਹਾ ਚਾਰ ਦਿੰਦਾ ਤੇ ਉਹ ਵੀ ਅਸੀਂ ਪਤਾ ਕਰਾਂਗੇ ਕਿ ਪੰਜਾਬ ਦੇ ਕਿਹੜੇ ਇਹ ਕਿਹੜਾ ਰਹਿਣ ਵਾਲਾ ਹੈ ਤੇ ਫਿਲਹਾਲ ਇਤਨਾ ਪਤਾ ਲੱਗੇ ਵੀ ਇਹ ਕਿਹਦੇ ਵਿੱਚ ਕ੍ਰਾਈਮ ਨੈਸ਼ਨਲ ਨਿਊਜ਼ ਨਜ਼ਰ ਸੱਪਰ